ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਧੋਲੇਰਾ ਗ੍ਰੀਨ ਸਮਾਰਟ ਸਿਟੀ ਗੁਜਰਾਤ 'ਚ ਪਲਾਟ ਬੁੱਕ ਕਰਵਾਓ ਆਸਾਨ ਕਿਸ਼ਤਾਂ 'ਚ। ਹਵਾਈ ਅੱਡਾ 10 ਮਿੰਟ ਦੀ ਦੂਰੀ ਤੇ ਹੈ, ਸ਼ਾਪਿੰਗ ਮਾਲ 2 ਮਿੰਟ ਦੀ ਦੂਰੀ ਤੇ ਹੈ, ਅੰਤਰਰਾਸ਼ਟਰੀ ਰਾਜਮਾਰਗ 2 ਮਿੰਟ ਦੀ ਦੂਰੀ ਤੇ ਹੈ। ਬਾਕੀ ਬਣਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ, ਦਿੱਤੇ ਨੰਬਰ ਤੇ ਸੰਪਰਕ ਕਰੋ 9671568087, 9671568087, ਇਸ ਨੰਬਰ ਤੇ ਸੰਪਰਕ ਕਰੋ। ਧੋਲੇਰਾ ਗ੍ਰੀਨ ਸਮਾਰਟ ਸਿਟੀ 'ਚ ਪਲਾਟ ਬੁੱਕ ਕਰਵਾਓ। ਗੱਡੀ ਵਿਕਾਊ ਹੈ ਜੀ, ਬਲੈਰੋ ਗੱਡੀ ਹੈ, 2014 model, ZLXI top model, first owner ਹੈ ਜੀ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। PB 19 number ਹੈ ਗੱਡੀ ਦਾ ਤੇ 2500 ਕਿਲੋਮੀਟਰ ਚੱਲੀ ਹੋਈ ਹੈ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 5,45,000 ਰੁਪਏ ਰੇਟ ਰੱਖੀ ਹੈ। ਫੈਮਿਲੀ ਕਾਰ ਹੈ, ਏਰੀਆ ਬਰਨਾਲਾ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 9884443525। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਲੈਰੋ ਗੱਡੀ 2014 ਮਾਡਲ ਹੈ ਜਿਹੜੀ ਤੁਸੀਂ 5,45,000 ਚ ਡੀਲ ਕਰ ਸਕਦੇ ਹੋ। ਇਹਨਾਂ ਵੀਰਾਂ ਨੂੰ ਮੋਟਰ ਕਨੈਕਸ਼ਨ ਚਾਹੀਦਾ, ਜੇ ਕਿਸੇ ਵੀਰ ਕੋਲ ਹੋਵੇ ਤਾਂ ਸੰਪਰਕ ਕਰੋ 9463576322। ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਵੀਰਾਂ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਹੋਵੇ। ਪਹਿਲਣ ਝੋਟੀ ਵਿਕਾਊ ਹੈ ਜੀ, 15 ਦਿਨਾਂ ਦੀ ਸੂਈ ਹੈ, ਰੇਟ ਹੈ ਜੀ 70,000। 15 ਦਿਨਾਂ ਦੀ ਸੂਈ ਝੋਟੀ ਵਿਕਾਊ ਹੈ ਜੀ 70,000 ਦੇ ਵਿੱਚ, ਏਰੀਆ ਭਿੱਖੀਵਿੰਡ। 88729 40843, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਹਿਲਣ ਝੋਟੀ ਹੈ ਜਿਹੜੀ 15 ਦਿਨਾਂ ਦੀ ਸੂਈ ਹੋਈ 70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੁਰਦਿਆਲ 651 ਕੰਬਾਈਨ ਵਿਕਾਊ ਹੈ, 2010 ਮਾਡਲ ਹੈ ਜੀ, SMS ਨਾਲ ਹੈ ਜੀ, ਪੇਟੀ ਬੰਦ ਇੰਜਨ ਹੈ ਜੀ, ਰੇਟ ਹੈ 7,50,000, 7.5 ਲੱਖ ਰੁਪਏ ਰੇਟ ਰੱਖੇ ਗਏ, SMS ਨਾਲ ਹੈ, ਪੇਟੀ ਬੰਦ ਇੰਜਨ ਹੈ, 2010 ਮਾਡਲ ਹੈ ਜੀ, ਏਰੀਆ ਜੀ ਬਰਨਾਲਾ। 97793 92835 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਸੋਨਾਲੀਕਾ ਟਾਈਗਰ 55 ਟਰੈਕਟਰ ਵਿਕਾਊ ਹੈ ਜੀ, ਮਾਡਲ 2021, 80% ਟਾਇਰਾਂ ਦੀ ਕੰਡੀਸ਼ਨ, ਨਾਲ ਦੇ ਟਾਇਰ ਨੇ, 1900 ਘੰਟਾ ਚੱਲਿਆ ਜੀ, ਸਾਰਾ ਸਮਾਨ ਨਾਲ ਦੇਣਗੇ ਜੀ। 6,80,000 ਰੁਪਏ ਰੇਟ ਰੱਖੇ ਗਏ। ਬਾਕੀ ਤੁਸੀਂ ਦੇਖ ਸਕਦੇ ਹੋ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਤੇ ਹੁੱਡ ਛਤਰੀ ਲੱਗੀ ਹੈ, ਤੁਸੀਂ ਦੇਖ ਸਕਦੇ ਹੋ। 8437942529, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਟਾਈਗਰ 55 ਟਰੈਕਟਰ 6,80,000 ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ ਜੀ।
ਸਕਾਰਪੀਓ ਗੱਡੀ ਵਿਕਾਊ ਹੈ ਜੀ, ਗੱਡੀ ਤੀਜੇ ਨਾਂ ਹੈ ਜੀ, 2014 ਮਾਡਲ ਹੈ ਜੀ, 6,50,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਫੈਮਿਲੀ ਕਾਰ ਹੈ, ਇੰਜਨ ਗੇਅਰ ਦੀ ਓਕੇ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗਾ। ਏਰੀਆ ਜੀ ਬਰਨਾਲਾ। 9876707125 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕਾਰਪੀਓ ਗੱਡੀ 2014 ਮਾਡਲ ਤੀਜੇ ਨਾਂ 6,50,000 ਰੁਪਏ ਦੇ ਵਿੱਚ ਖਰੀਦ ਸਕਦੇ। ਇਹ ਗੱਡੀ ਹੈ ਜਿਹੜੀ ਬਰਨਾਲਾ ਏਰੀਆ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ। 45 ਫਾਰਮ ਟਰੈਕ tractor ਵਿਕਾਊ ਹੈ, 99 ਮਾਡਲ ਹੈ ਜੀ, 50% ਟਾਇਰਾਂ ਦੀ ਕੰਡੀਸ਼ਨ ਪਈ ਹੈ, 50% ਟਾਇਰਾਂ ਦੀ ਕੰਡੀਸ਼ਨ ਪਈ ਹੈ, ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਜੀ। 1,30,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਪਿੰਡ ਸਾਵਰਾ ਪੱਟੀ। 8872960165 ਇਸ ਨੰਬਰ ਤੇ ਫੋਨ ਕਰਕੇ ਤੁਸੀਂ 45 ਫਾਰਮ ਟਰੈਕ tractor ਨੂੰ 1,30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖ ਸਕਦੇ ਹੋ ਜੀ, ਮੌਕੇ ਤੇ ਡੀਲ ਜਾ ਕੇ ਕਰ ਸਕਦੇ ਹੋ। 7.25 ਕਿੱਲੇ ਜ਼ਮੀਨ ਵਿਕਾਊ ਹੈ ਜੀ, ਸਾਰੇ ਜ਼ਮੀਨ 'ਚ ਕੰਪਿਊਟਰ ਕਰਾਹਾ ਲੱਗਿਆ ਹੋਇਆ ਜੀ। ਸਾਰੇ ਵਾਹਨ ਦੀ 80-85 ਲੱਖ ਰੁਪਏ ਡਿਮਾਂਡ ਹੈ ਜੀ। ਸਾਰੇ ਵਾਹਨ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ 80-85 ਲੱਖ ਰੁਪਏ ਤੇ ਕੰਪਿਊਟਰ ਕਰਾਹਾ ਲੱਗਿਆ ਹੋਇਆ ਵਾਹਨ ਦੇ ਵਿੱਚ। 7.25 ਕਿੱਲੇ ਜ਼ਮੀਨ ਹੈ ਜੀ, ਰਜਿਸਟਰੀ ਇੰਤਕਾਲ ਕਰਵਾ ਕੇ ਦੇਣਗੇ, ਕੋਈ ਰੌਲੇ ਵਾਲਾ ਵਾਹਨ ਨਹੀਂ ਹੈਗਾ, ਇੱਕ ਨੰਬਰ ਜ਼ਮੀਨ ਹੈ ਜੀ। ਤੇ ਜੇਕਰ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਬਰਵਾਲੀ, ਤਹਿਸੀਲ ਨੋਹਰ, ਹਨੂਮਾਨਗੜ੍ਹ, ਹਰਿਆਣੇ ਦੇ ਬਾਰਡਰ ਦੇ ਨਾਲ ਲਾਲ ਮਿੱਟੀ ਵਾਲਾ ਵਾਹਣ ਹੈ ਜੀ। ਚੋਆ ਹੈਗਾ 20 ਫੁੱਟ, 1 ਘੰਟਾ ਨਹਿਰ ਦਾ ਪਾਣੀ ਹੈ, ਮੋਟਰ ਨਹੀਂ ਲੱਗੀ ਹੋਈ ਜੀ ਤੇ ਗੁੱਗਾ ਮੈੜੀ ਤੋਂ 15 ਕਿਲੋਮੀਟਰ ਹੈਗਾ। ਬਾਕੀ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ, 9928538701, 9928538701, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਵੀਰ ਦਾ ਨੰਬਰ ਮਾਲਕ ਦਾ ਜੀ, ਜਿਹੜੇ ਤੋਂ ਤੁਸੀਂ ਜ਼ਮੀਨ ਖਰੀਦਣਾ ਚਾਹੁੰਦੇ ਹੋਗੇ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।